ਨਾ ਇੱਕ ਚੈਲੰਜ ਆਪਦੇ ਆਪ ਨਾਲ ਕਰਿਆ ਕਰੋ, ਆਪਦੇ ਆਪ ਨੂੰ ਇੱਕ ਮੌਕਾ, ਮਤਲਬ ਟਾਈਮ ਦਿਆ ਕਰੋ ਕਿ ਮੈਂ ਇੰਨੇ ਟਾਈਮ ਦੇ ਵਿੱਚ ਇੰਨਾ ਆਪਦਾ ਭਾਰ ਘਟਾਉਣਾ, ਮੈਂ ਇੱਕ ਮਹੀਨੇ ਦੇ ਵਿੱਚ ਇੰਨੇ ਕਿੱਲੋ ਘਟਾਉਣਾ, ਮੈਂ ਇੱਕ ਮਹੀਨੇ ਦੇ ਵਿੱਚ ਆਹ ਇਹ ਸੂਟ ਜਿਹੜਾ ਮੈਨੂੰ ਹੁਣ ਟਾਈਟ ਆ ਉਹ ਮੈਨੂੰ ਆਉਣ ਲੱਗ ਜਾਊਗਾ। ਸੋ ਇਹੋ ਜਿਹੇ ਜਿਹੜੇ ਚੈਲੰਜ ਹੈ ਜਦੋਂ ਆਪਣੇ ਆਪ ਨੂੰ ਅਸੀਂ ਦੇਵਾਂਗੇ ਤਾਂ ਉਮਰ ਫਿਰ ਕੋਈ ਮਾਇਨੇ ਨਹੀਂ ਰੱਖਦੀ। ਕੋਈ ਨਹੀਂ ਤੁਹਾਨੂੰ ਕਹੂਗਾ ਤੁਸੀਂ 40 ਸਾਲ ਦੇ ਆ ਨਾ, ਤੁਸੀਂ ਤਾਂ ਆਪਦੇ ਬੱਚਿਆਂ ਦੇ ਬਰਾਬਰ ਦੇ 25-26 ਸਾਲ ਦੇ ਲੱਗੋਗੇ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਬਹੁਤ ਸਾਰੇ ਬਦਲਾਅ ਆ ਸਕਦੇ ਆ। ਸਾਡੇ ਕੋਲ ਅਦਨਾਨ ਸਾਮੀ ਦੀ ਉਦਾਹਰਨ ਹੈਗੀ ਹੈ। ਤੁਸੀਂ ਸਾਰਿਆਂ ਨੇ ਉਹ ਸਿੰਗਰ ਹੈ ਜਿਹੜੇ ਅਦਨਾਨ ਸਾਮੀ, ਉਹਨਾਂ ਨੂੰ ਦੇਖਿਆ ਹੋਣਾ, ਕਿੰਨਾ ਮੋਟਾਪਾ ਸੀ, ਮੇਰਾ ਖਿਆਲ 250 ਕਿੱਲੋ ਸੀ ਭਾਰ ਉਹਨਾਂ ਦਾ ਜਾਂ ਉਸ ਤੋਂ ਵੀ ਜ਼ਿਆਦਾ, ਮੈਨੂੰ ਹੁਣ ਪੂਰਾ ਪਤਾ ਨਹੀਂ ਹੈ। ਅਤੇ ਉਹਨਾਂ ਨੇ ਹੈਰਾਨੀਜਨਕ ਬਦਲਾਅ ਲਿਆਂਦਾ ਸੀ ਆਪਣੇ ਆਪ 'ਚ। ਨਛੱਤਰ ਗਿੱਲ ਜਿਹੜੇ ਪੰਜਾਬੀ ਦੇ ਸਿੰਗਰ ਆ, ਉਹਨਾਂ ਦਾ ਜੇ ਅਸੀਂ ਗੱਲ ਕਰੀਏ ਤਾਂ ਉਹ ਕਿੰਨੇ ਮੋਟੇ ਸੀ ਅਤੇ ਉਹ ਕਿੱਥੋਂ ਤੋਂ ਕਿੱਥੇ ਆ ਗਏ। ਸੋ ਔਰਤਾਂ ਵੀ ਜੇ ਆਦਮੀ ਐਫਰਟ ਕਰਦੇ ਆ ਤਾਂ ਔਰਤਾਂ ਵੀ ਕਰ ਸਕਦੀਆਂ, ਕਿਉਂਕਿ ਅੱਜ ਤੋਂ ਥੋੜ੍ਹੇ ਟਾਈਮ ਬਾਅਦ, 4-5 ਸਾਲ ਬਾਅਦ ਜੇ ਤੁਸੀਂ ਹੋਰ ਵੀ ਤੁਹਾਡੇ 'ਚ ਖਰਾਬੀਆਂ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਗਈਆਂ ਤਾਂ ਤੁਹਾਨੂੰ ਹੀ ਲੋੜ ਪੈਣੀ ਆ ਬਾਕੀ ਸਾਰਿਆਂ ਦੀ। ਤੁਸੀਂ ਸਾਰਿਆਂ ਨੂੰ ਆਵਾਜ਼ਾਂ ਮਾਰਿਆ ਕਰੋਗੇ ਕਿ ਆ ਜਾਓ, ਕੋਈ ਪਾਣੀ ਦਾ ਗਲਾਸ ਫੜਾ ਦਿਓ। ਇਹ ਹਾਲਤ ਸੱਚੀ ਹੋ ਜਾਂਦੀ ਹੈ। ਜ਼ਰੂਰੀ ਨਹੀਂ ਕਿ ਤੁਹਾਨੂੰ 70-80 ਸਾਲ ਤੋਂ ਤੱਕ ਤੁਸੀਂ ਪਹੁੰਚੋ, ਤੁਸੀਂ 50 ਸਾਲ ਦੀ ਉਮਰ 'ਚ ਵੀ ਇੰਨੇ ਥੱਕੇ ਹੋ ਸਕਦੇ ਹੋ ਕਿ ਤੁਸੀਂ ਮੰਜੇ 'ਤੇ ਬੈਠੇ ਹੋ ਅਤੇ ਦੂਜਿਆਂ ਨੂੰ ਆਵਾਜ਼ਾਂ ਮਾਰੋ। ਇੱਕ ਨਾ।